ਲਕਸਮੀ ਨਰਾਇਣ ਮੰਦਰ ਘਨੌਰ ਵਿਖੇ ਵਿਸ਼ਨੂੰ ਭਗਵਾਨ, ਲਕਸ਼ਮੀ, ਹਨੂਮਾਨ, ਗਰੁੜ ਭਗਵਾਨ, ਯੰਤਰ ਦੀ ਮੂਰਤੀਆਂ ਦੀ ਸਥਾਪਨਾ ਕੀਤੀਆਂ ਗਈਆਂ। ਇਹਨਾਂ ਮੂਰਤੀਆਂ ਦੀ ਸੇਵਾ ਮਹਾਨ ਜਯੋਤਿਸ਼ ਯਾਦਵਿੰਦਰ ਸ਼ਰਮਾ ਤੇ ਉਹਨਾਂ ਦੇ ਪਰਿਵਾਰ ਤੇ ਇਲਾਕਾ ਵਾਸੀਆਂ ਦੇ ਸਹਿਯੋਗ ਨਾਲ ਕਰਵਾਈ ਗਈ। ਇਸ ਪ੍ਰੋਗਰਾਮ ਨੂੰ ਲੈ ਕੇ ਸ਼ਹਿਰ ਘਨੌਰ 'ਚ ਸੈਂਕੜਿਆਂ ਦੀ ਗਿਣਤੀ 'ਚ ਭਗਤਾਂ ਨੂੰ ਨਾਲ ਲੈ ਕੇ ਇੱਕ ਸੋਭਾ ਯਾਤਰਾ ਕੱਢੀ ਗਈ। ਇਸ ਸੋਭਾ ਯਾਤਰਾ ਦੀ ਸੇਵਾ ਲਈ ਸਭ ਤੋਂ ਪਹਿਲਾਂ ਘਨੌਰ ਦੀ ਮਸ਼ਹੂਰ ਮਠਿਆਈਆਂ ਦੀ ਦੁਕਾਨ ਦੇ ਮਾਲਿਕ ਓਮ ਪ੍ਰਕਾਸ਼ ਸੈਣੀ ਨੇ ਸਮੋਸੇ ਅਤੇ ਜੂਸ ਦਾ ਲੰਗਰ ਅਟੁੱਟ ਵਰਤਾਇਆ। ਇਸ ਤੋਂ ਬਾਅਦ ਖਾਟੂ ਸਿਆਮ ਮੰਦਿਰ ਤੇ ਵੀ ਫਰੂਟ ਪ੍ਰਸ਼ਾਦ ਦਾ ਲੰਗਰ ਲਗਾਇਆ ਗਿਆ। ਇਸ ਤੋਂ ਬਾਅਦ ਕੇ ਬੀ ਟਰੇਡਰ ਦੇ ਮਾਲਿਕ ਗੁਰਲਾਲ ਤੇ ਸਰਬਜੀਤ ਨੇ ਕੋਲਡ ਡਰਿੰਕ ਦਾ ਲੰਗਰ ਲਗਾਇਆ। ਇਸ ਤੋਂ ਬਾਅਦ ਸਾਰਦਾ ਮਾਤਾ ਮੰਦਿਰ ਤੇ ਵਿਸ਼ਵਕਰਮਾ ਮੰਦਿਰ ਤੇ ਸੋਭਾ ਯਾਤਰਾ ਦਾ ਭਰਵਾਂ ਸਵਾਗਤ ਕੀਤਾ ਗਿਆ। ਇਸ ਮੌਕੇ ਲਕਸ਼ਮੀ ਨਾਰਾਇਣ ਮੰਦਿਰ ਦੇ ਮੁੱਖ ਪੁਜਾਰੀ ਯਾਦਵਿੰਦਰ ਸ਼ਰਮਾ ਨੇ ਮੂਰਤੀਆਂ ਦੀ ਪੂਜਾ ਵਿਧੀ ਪੂਰਵਕ ਕਰਵਾਉਣ ਤੋਂ ਬਾਅਦ ਆਰਤੀ ਕਰਕੇ ਭਗਤਾਂ ਵਿੱਚ ਪ੍ਰਸ਼ਾਦ ਵਿਤਰਿਤ ਕੀਤਾ।
ਮਹਾਲਕਸ਼ਮੀ ਜੀ ਦੇ ਆਉਣ ਦੀ ਖੁਸ਼ੀ 'ਚ, ਨਰਾਇਣ ਭਗਵਾਨ ਦੀ ਆਸ਼ੀਰਵਾਦ ਦੀ ਖੁਸ਼ੀ 'ਚ ਬਹੁਤ ਬਹੁਤ ਵਧਾਈਆਂ। ਕੱਲ੍ਹ ਨੂੰ ਦੀ ਇੱਕ ਤਾਰੀਖ ਨੂੰ ਮੰਦਿਰ ਵਿੱਚ ਆ ਕੇ ਲਕਸ਼ਮੀ ਨਾਰਾਇਣ ਦੇ ਆਪਣੇ ਮਹਾ ਮਹਾਰਾਜ ਜੀ ਦੇ ਦਰਸ਼ਨ ਕਰੋ ਔਰ ਵਿਆਸ ਜੀ, ਪੂਜਿਆ ਵਿਆਸ ਜੀ ਦੀ ਕਥਾ ਦਾ ਆਨੰਦ ਲਓ, ਜਿਨ੍ਹਾਂ ਨੇ ਸਾਨੂੰ ਬਾਈ ਤਰੀਕ ਤੋਂ ਲੈ ਕੇ ਇੱਕ ਤਰੀਕ ਤੱਕ ਲਕਸ਼ਮੀ ਪੁਰਾਣ ਸੁਣਾਇਆ। ਔਰ ਕੱਲ੍ਹ ਨੂੰ ਇਸ ਲਕਸ਼ਮੀ ਪੁਰਾਣ ਨੂੰ ਪੂਰਨ ਕਰਨ ਲਈ ਤੁਹਾਨੂੰ ਸਭ ਨੂੰ ਨਿਮੰਤਰਣ ਹੈ ਕਿ ਆ ਕੇ ਲਕਸ਼ਮੀ ਨਾਰਾਇਣ ਮੰਦਿਰ ਦੇ ਵਿੱਚ ਮੂਰਤੀ ਸਥਾਪਨਾ ਵਿੱਚ ਰਲੋ ਅਤੇ ਮਹਾਰਾਜ ਜੀ ਦਾ ਆਸ਼ੀਰਵਾਦ ਲਓ, ਬ੍ਰਹਮ ਮਹੇਸ਼ ਜੀ ਦਾ ਵੀ ਆਸ਼ੀਰਵਾਦ ਲਓ ਔਰ ਨਾਰਾਇਣ ਭਗਵਾਨ ਜੀ ਦਾ ਵੀ ਆਸ਼ੀਰਵਾਦ ਲੈਣਾ ਤੇ ਆ ਕੇ।
ਨੂੰ ਲਕਸ਼ਮੀ ਨਾਰਾਇਣ ਭਗਵਾਨ ਜੀ ਕੀ ਜੈ। ਅੱਜ ਮਹਾਲਕਸ਼ਮੀ ਨਾਰਾਇਣ ਮੰਦਿਰ ਘਨੌਰ ਵੱਲੋਂ ਜੀ ਮੂਰਤੀਆਂ ਦੀ ਸਥਾਪਨਾ ਦੇ ਸਬੰਧ ਦੇ ਵਿੱਚ ਇਹ ਸ਼ੋਭਾ ਯਾਤਰਾ ਕੱਢੀ ਗਈ ਹੈ। ਆਪਣੇ ਮੰਦਿਰ ਦੇ ਵਿੱਚ ਮਹਾਲਕਸ਼ਮੀ ਨਾਰਾਇਣ ਭਗਵਾਨ ਜੀ, ਸ਼੍ਰੀ ਯੰਤਰ ਜੀ, ਗਰੁੜ ਭਗਵਾਨ ਜੀ ਔਰ ਲਕਸ਼ਮੀ ਨਾਰਾਇਣ ਭਗਵਾਨ ਜੀ ਦੀਆਂ ਮੂਰਤੀਆਂ ਜੋ ਨੇ ਸਥਾਪਿਤ ਕੀਤੀਆਂ ਜਾਣਗੀਆਂ ਜੀ। ਅੱਜ ਮੂਰਤੀ ਸਥਾਪਨਾ ਇਸ ਸਬੰਧ ਦੇ ਵਿੱਚ ਸ਼ੋਭਾ ਯਾਤਰਾ ਕੱਢੀ ਗਈ ਹੈ ਜੀ, ਜਿਸ ਦੇ ਵਿੱਚ ਸਮੂਹ ਨਗਰ, ਸਮੂਹ ਭਾਈਚਾਰਾ, ਸਮੂਹ ਨਗਰ ਘਨੌਰ ਦਾ ਬਹੁਤ ਵੱਡਾ ਸਹਿਯੋਗ ਹੈ ਜੀ। ਸਭੀ ਨੂੰ ਅਪੀਲ ਕਰਦੇ ਹਾਂ ਜੀ, ਸਵੇਰੇ ਮੰਦਿਰ ਦੇ ਵਿੱਚ ਮੂਰਤੀ ਸਥਾਪਨਾ ਹੈ ਜੀ, ਨਾਲੇ ਲੰਗਰ ਭੰਡਾਰਾ ਹੈ ਜੀ ਮਹਾਮਾਈ ਜੀ ਦਾ। ਸੋ ਸਮੂਹ ਸੰਗਤ ਮਹਾਲਕਸ਼ਮੀ ਨਾਰਾਇਣ ਮੰਦਿਰ ਦੇ ਜੋ ਅ, ਸਥਾਨ ਤੇ ਜੀ ਅ, ਸਵੇਰੇ ਪਹੁੰਚ ਜਾਵੇ ਜੀ ਔਰ ਸਵੇਰੇ ਲੰਗਰ ਭੰਡਾਰਾ ਛਕ ਕੇ ਔਰ ਯੱਗ ਹਵਨ ਦੇ ਵਿੱਚ ਆਹੁਤੀ ਪਾ ਕੇ ਸੰਤ ਮਹਾਪੁਰਸ਼ ਪੂਜ ਵਿਆਸ ਜੀ ਦਾ ਸ਼ੁਭ ਆਸ਼ੀਰਵਾਦ ਪ੍ਰਾਪਤ ਕਰੋ ਜੀ। ਬੋਲੀਏ ਲਕਸ਼ਮੀ ਨਾਰਾਇਣ ਭਗਵਾਨ ਕੀ ਜੈ।
ਯਾਤਰਾ ਜੀ, ਇਹ ਬਹੁਤ ਵਧੀਆ ਸਮਾਗਮ ਕੀਤਾ ਜੀ ਪੰਡਤ ਜੀ ਨੇ ਤੇ ਇਹਨਾਂ ਦਾ ਐਵੇਂ ਦਾ ਧਾਰਮਿਕ ਯਾਤਰਾ ਨਿਕਲਣੀਆਂ ਚਾਹੀਦੀਆਂ ਨੇ ਜੀ। ਤੇ ਜੋ ਬਹੁਤ ਬਹੁਤ ਧੰਨਵਾਦ ਪੰਡਤ ਜੀ ਦਾ, ਮਹਾਰਾਜ ਦਾ।
ਕੀ ਨਾਮ ਹੈ ਤੁਹਾਡਾ?
ਗੁਰਲਾਲ ਸਿੰਘ ਜੀ।
ਕਾਹਦਾ ਕੰਮ ਹੈ ਆਪਣਾ?
ਹਾਂਜੀ, ਆਪਣਾ ਖਲ ਫੀਡ ਦਾ, ਲਿਫਾਫਿਆਂ ਦਾ ਕੰਮ ਹੈ ਜੀ।
ਕੀ ਕਹਿ- ਕਹਿਣਾ ਚਾਹੁੰਦੇ ਆ ਯਾਤਰਾ ਨੂੰ?
ਇਹ ਬਹੁਤ ਵਧੀਆ ਜੀ ਧਾਰਮਿਕ ਸਮਾਗਮ।
ਤੁਸੀਂ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਆ?
ਧਾਰਮਿਕ ਸਮਾਗਮ ਹੁੰਦੇ ਰਹਿਣੇ ਚਾਹੀਦੇ ਨੇ ਜੀ, ਇਹਦੇ ਜਨਤਾ ਜੁੜਦੀ ਹੈ ਜੀ। ਬਹੁਤ ਬਹੁਤ ਧੰਨਵਾਦ ਪੰਡਤ ਜੀ ਦਾ, ਮਹਾਰਾਜ ਜੀ ਦਾ। Thank.